ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਈ ਵਾਰ ਜ਼ਿੰਦਗੀ ਵਿੱਚ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਮਿਹਨਤ ਕਰਕੇ ਵੀ ਜਦੋਂ ਇਨਾਮ ਸਿਰਫ ਥਕਾਵਟ ਹੀ ਹੁੰਦਾ ਹੈ, ਤਾਂ ਦਿਲ ਵਿੱਚ ਇੱਕ ਹੀ ਸਵਾਲ ਉੱਠਦਾ ਹੈ ਕਿ ਕੀ ਤਕਦੀਰ ਸਿਰਫ ਚੁਣਵੇਂ ਲੋਕਾਂ ਦਾ ਹੀ ਸਾਥ ਦਿੰਦੀ ਹੈ? ਕਿਸੇ ਨੇ ਸੱਚ ਹੀ ਕਿਹਾ ਹੈ ਕਿ ਕਦੇ-ਕਦੇ ਇੱਕ ਛੋਟੀ ਜਿਹੀ ਚੀਜ਼ ਵੀ ਜ਼ਿੰਦਗੀ ਦਾ ਰੁਖ ਬਦਲ ਸਕਦੀ ਹੈ। ਪਰ ਕੀ ਇਹ ਸੱਚ ਹੈ ਕਿ ਕਿਸਮਤ ਦਾ ਇੱਕ ਨਵਾਂ ਦਰਵਾਜ਼ਾ ਖੋਲ੍ਹਣ ਲਈ ਸਾਨੂੰ ਸਿਰਫ ਇੱਕ ਇਸ਼ਾਰੇ ਦੀ ਲੋੜ ਹੁੰਦੀ ਹੈ? ਸੋ ਇਹ ਕਹਾਣੀ ਸਾਡੀ ਸੋਚ ਨੂੰ ਇੱਕ ਨਵੀਂ ਦਿਸ਼ਾ ਵੱਲ ਮੋੜਨ ਲਈ ਤਿਆਰ ਹੈ। ਇੱਕ ਅਜਿਹੀ ਕਹਾਣੀ ਜੋ ਦੱਸੇਗੀ ਕਿ ਮਿਹਨਤ, ਸਮਝਦਾਰੀ ਤੇ ਭਰੋਸਾ ਕਿਸ ਤਰ੍ਹਾਂ ਕਿਸੇ ਨੂੰ ਇੱਕ ਆਮ ਜੀਵਨ ਤੋਂ ਉਠਾ ਕੇ ਕਿਸਮਤ ਦੀਆਂ ਉਚਾਈਆਂ ਤੱਕ ਲੈ ਜਾ ਸਕਦਾ ਹੈ। ਇੱਕ ਵਾਰ ਦੀ ਗੱਲ ਹੈ, ਕਿਸੇ ਸ਼ਹਿਰ ਵਿੱਚ ਇੱਕ ਨੌਜਵਾਨ ਮਜ਼ਦੂਰੀ ਕਰਦਾ ਸੀ, ਜਿਸ ਦਾ ਨਾਮ ਅਮਨ ਸੀ। ਸਵੇਰ ਤੋਂ ਸ਼ਾਮ ਤੱਕ ਉਹ ਕੰਮ ਕਰਦਾ ਤੇ ਸੋਚਾਂ ਵਿੱਚ ਗੁੰਮ ਰਹਿੰਦਾ। ਜਦੋਂ ਉਹ ਆਪਣੇ ਮਜ਼ਬੂਤ ਮੋਢਿਆਂ ਤੇ ਭਾਰੀ ਬੋਰੀਆਂ ਤੇ ਸਮਾਨ ਚੁੱਕਦਾ, ਤਾਂ ਐਵੇਂ ਲੱਗਦਾ ਜਿਵੇਂ ਪੂਰੀ ਦੁਨੀਆ ਦਾ ਭਾਰ ਉਸ ਉੱਪਰ ਲੱਦ ਦਿੱਤਾ ਗਿਆ ਹੋਵੇ। ਉਹ ਬਹੁਤ ਮਿਹਨਤੀ, ਇਮਾਨਦਾਰ ਤੇ ਅਕਲਮੰਦ ਸੀ। ਉਸਨੇ ਆਪਣੀਆਂ ਅੱਖਾਂ ਵਿੱਚ ਵੱਡੇ-ਵੱਡੇ ਸੁਪਨੇ ਸਜਾ ਰੱਖੇ ਸੀ, ਪਰ ਉਸ ਦੀ ਜ਼ਿੰਦਗੀ ਗਰੀਬੀ ਵਿੱਚ ਬੀਤ ਰਹੀ ਸੀ। ਉਸਨੇ ਅੱਖਾਂ ਚਮਕ ਉੱਠਦੀਆਂ ਜਦੋਂ ਉਹ ਕਿਸੇ ਅਮੀਰ ਵਪਾਰੀ ਨੂੰ ਦੇਖਦਾ। ਇੱਕ ਦਿਨ ਉਹ ਬਾਜ਼ਾਰ ਵਿੱਚ ਇੱਕ ਦੁਕਾਨ ਕੋਲ ਆਰਾਮ ਕਰ ਰਿਹਾ ਸੀ। ਉਸ ਵੇਲੇ ਸ਼ਹਿਰ ਦੇ ਸੂਬੇਦਾਰ ਦਾ ਕਾਫਲਾ ਨਜ਼ਰ ਆਇਆ। ਸਿਪਾਹੀਆਂ ਤੇ ਸੇਵਕਾਂ ਦੀ ਇੱਕ ਵੱਡੀ ਗਿਣਤੀ ਸੂਬੇਦਾਰ ਦੇ ਨਾਲ ਮੌਜੂਦ ਸੀ। ਅਮਨ ਹੈਰਾਨੀ ਨਾਲ ਇਸ ਸ਼ਾਨੋ ਸ਼ੌਕਤ ਨੂੰ ਵੇਖ ਰਿਹਾ ਸੀ। ਉਹ ਹੌਲੀ-ਹੌਲੀ ਤੇ ਦਬੀ ਜਿਹੀ ਆਵਾਜ਼ ਵਿੱਚ ਆਪਣੇ ਆਪ ਨੂੰ ਕਹਿਣ ਲੱਗਾ, ਮੈਂ ਕਿਉਂ ਨਹੀਂ, ਇਹ ਮੈਂ ਵੀ ਤਾਂ ਹੋ ਸਕਦਾ। ਕਿਉਂ ਮੈਨੂੰ ਵਧੀਆ ਜ਼ਿੰਦਗੀ ਨਸੀਬ ਨਹੀਂ ਹੋਈ? ਆਖਿਰ ਮੇਰੇ ਵਿੱਚ ਐਸੀ ਕਿਹੜੀ ਕਮੀ ਹੈ ਜੋ ਮੈਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ? ਉਹ ਪੂਰਾ ਦਿਨ ਮਿਹਨਤ ਕਰਦਾ ਰਿਹਾ ਤੇ ਸ਼ਾਮ ਹੋਣ ਤੋਂ ਕੁਝ ਕੁ ਪਹਿਲਾਂ ਨੀਵੀਂ ਜਿਹੀ ਪਾ ਕੇ ਆਪਣੇ ਘਰ ਦੇ ਰਸਤੇ ਵੱਲ ਤੁਰ ਪਿਆ। ਉਹ ਥਕਾਵਟ ਨਾਲ ਚੂਰ ਸੀ ਤੇ ਉਹਦੀ ਕਮਰ ਭਾਰੀ ਬੋਰੀਆਂ ਦੇ ਬੋਝ ਨਾਲ ਦਰਦ ਕਰ ਰਹੀ ਸੀ, ਪਰ ਉਹਦੇ ਮਨ ਵਿੱਚ ਹਾਲੇ ਵੀ ਸੂਬੇਦਾਰ ਦੇ ਕਾਫਲੇ ਦੇ ਵਿਚਾਲੇ ਚੱਲ ਰਹੇ ਸੀ। ਉਸਦੇ ਘਰ ਦੇ ਨੇੜੇ ਇੱਕ ਬਜ਼ੁਰਗ ਬੈਠਿਆ ਕਰਦਾ ਸੀ। ਉਸ ਬਜ਼ੁਰਗ ਦੀਆਂ ਅੱਖਾਂ ਵਿੱਚ ਜ਼ਿੰਦਗੀ ਦੇ ਤਜਰਬੇ ਝਲਕਦੇ ਸੀ। ਉਹ ਹਰ ਰੋਜ਼ ਅਮਨ ਨੂੰ ਉੱਥੋਂ ਲੰਘਦੇ ਵੇਖਦਾ, ਜੋ ਹਮੇਸ਼ਾ ਕਿਸੇ ਸੋਚ ਵਿੱਚ ਗੁੰਮ ਤੇ ਪਰੇਸ਼ਾਨ ਰਹਿੰਦਾ। ਨਾ ਤਾਂ ਅਮਨ ਨੇ ਕਦੇ ਉਸ ਬਜ਼ੁਰਗ ਨਾਲ ਗੱਲ ਕੀਤੀ ਤੇ ਨਾ ਹੀ ਬਜ਼ੁਰਗ ਨੇ ਕਦੇ ਅਮਨ ਨਾਲ। ਅੱਜ ਜਦੋਂ ਅਮਨ ਆਪਣੇ ਘਰ ਦੇ ਨੇੜੇ ਪਹੁੰਚਿਆ, ਤਾਂ ਨਾ ਚਾਹੁੰਦੇ ਹੋਏ ਵੀ ਉਹ ਬਜ਼ੁਰਗ ਵੱਲ ਵੇਖਣ ਲੱਗ ਪਿਆ ਤੇ ਇੱਕ ਪਲ ਲਈ ਰੁਕ ਗਿਆ।
ਉਹ ਬਜ਼ੁਰਗ ਆਪਣੇ ਹੱਥਾਂ ਵਿੱਚ ਇੱਕ ਪੁਰਾਣੀ ਕਿਤਾਬ ਫੜ ਕੇ ਪੜ੍ਹਨ ਵਿੱਚ ਰੁੱਝਿਆ ਹੋਇਆ ਸੀ, ਪਰ ਜਿਵੇਂ ਹੀ ਉਸ ਦੀ ਨਜ਼ਰ ਅਮਨ ਤੇ ਪਈ, ਉਹ ਹੌਲੀ ਸਿਰ ਝੁਕ ਕਰਕੇ ਨਰਮ ਲਹਿਜ਼ੇ ਵਿੱਚ ਆਖਣ ਲੱਗਾ, "ਆਓ ਪੁੱਤਰ, ਮੇਰੇ ਕੋਲ ਆ ਕੇ ਬੈਠੋ।" ਅਮਨ ਹੌਲੀ-ਹੌਲੀ ਬਜ਼ੁਰਗ ਦੇ ਨੇੜੇ ਆਇਆ। ਬਜ਼ੁਰਗ ਨੇ ਕਿਹਾ, "ਮੈਂ ਕਈ ਦਿਨਾਂ ਤੋਂ ਦੇਖ ਰਿਹਾ ਹਾਂ ਕਿ ਤੂੰ ਪਰੇਸ਼ਾਨੀ ਦੇ ਬੋਝ ਹੇਠ ਦੱਬਿਆ ਹੋਇਆ ਹੈ। ਆਖਿਰਕਾਰ ਗੱਲ ਕੀ ਹੈ?" ਬਜ਼ੁਰਗ ਦੀ ਇਹ ਗੱਲ ਸੁਣ ਕੇ ਅਮਨ ਉਹਦੇ ਕੋਲ ਬੈਠ ਗਿਆ। ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਨੇ ਅੱਜ ਉਹੋ ਜਿਹਾ ਸ਼ਖਸ ਲੱਭ ਲਿਆ ਹੋਵੇ ਜੋ ਉਹਦੇ ਦਿਲ ਦੀ ਗੱਲ ਸੁਣ ਸਕਦਾ ਹੈ। ਭਾਰੀ ਆਵਾਜ਼ ਵਿੱਚ ਉਹ ਆਖਣ ਲੱਗਾ, "ਬਾਬਾ, ਕੀ ਦੱਸਾਂ, ਮੈਂ ਇੱਕ ਮਜ਼ਦੂਰ ਹਾਂ। ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ, ਪਰ ਆਪਣੇ ਸੁਪਨਿਆਂ ਦੀ ਸੱਚਾਈ ਤੱਕ ਨਹੀਂ ਪਹੁੰਚ ਪਾ ਰਿਹਾ। ਮੇਰੇ ਸੁਪਨੇ ਬਹੁਤ ਵੱਡੇ ਨੇ ਤੇ ਸੁਪਨਿਆਂ ਦੀ ਵਜ੍ਹਾ ਨਾਲ ਮੈਂ ਹੀ ਬੇਚੈਨ ਰਹਿੰਦਾ ਹਾਂ। ਕੀ ਮੇਰੀ ਤਕਦੀਰ ਵਿੱਚ ਇਹੀ ਹੈ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਪਸੀਨਾ ਵਹਾਵਾਂ, ਮਿਹਨਤ ਕਰਾਂ ਤੇ ਹਾਸਲ ਕੁਝ ਵੀ ਨਾ ਹੋਵੇ? ਮੈਂ ਆਪਣੀ ਜ਼ਿੰਦਗੀ ਇੱਕ ਮਜ਼ਦੂਰ ਵਜੋਂ ਨਹੀਂ ਬਿਤਾਉਣਾ ਚਾਹੁੰਦਾ, ਪਰ ਕੀ ਕਰਾਂ, ਮੇਰੇ ਕੋਲ ਆਪਣੀ ਮਜ਼ਬੂਤ ਕਮਰ ਤੇ ਮੋਢਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ।" ਬਜ਼ੁਰਗ ਨੇ ਕਿਤਾਬ ਨੂੰ ਇੱਕ ਪਾਸੇ ਰੱਖਿਆ ਤੇ ਅਮਨ ਵੱਲ ਤੱਕਦੇ ਹੋਏ ਕਿਹਾ, "ਬੇਟਾ, ਵੱਡੇ ਖੁਆਬ ਵੇਖਣਾ ਚੰਗੀ ਗੱਲ ਹੈ, ਪਰ ਸਿਰਫ ਖੁਆਬ ਵੇਖਣਾ ਹੀ ਕਾਫੀ ਨਹੀਂ ਹੁੰਦਾ। ਤੈਨੂੰ ਆਪਣੇ ਖੁਆਬਾਂ ਨੂੰ ਹਕੀਕਤ ਦੇ ਵਿੱਚ ਬਦਲਣ ਦੇ ਲਈ ਕੁਝ ਹੋਰ ਕਰਨਾ ਪਏਗਾ। ਤੂੰ ਐਦਾਂ ਕਰ, ਕੱਲ੍ਹ ਨੂੰ ਮੇਰੇ ਕੋਲ ਵਾਪਸ ਆਈਂ, ਮੈਂ ਤੈਨੂੰ ਇੱਕ ਅਜਿਹਾ ਰਾਜ਼ ਦੱਸਾਂਗਾ ਜੋ ਤੇਰੀ ਜ਼ਿੰਦਗੀ ਬਦਲ ਦੇਵੇਗਾ।" ਅਮਨ ਇੱਕ ਪਲ ਲਈ ਖਾਮੋਸ਼ ਹੋ ਗਿਆ। ਬਜ਼ੁਰਗ ਦੀਆਂ ਗੱਲਾਂ ਨੇ ਉਸ ਦੀ ਦਿਲਚਸਪੀ ਵਧਾ ਦਿੱਤੀ ਸੀ। ਉਹ ਪੁੱਛਣ ਲੱਗਾ, "ਕਿਹੋ ਜਿਹਾ ਰਾਜ਼ ਭਲਾ? ਇੱਕ ਰਾਜ਼ ਮੇਰੀ ਜ਼ਿੰਦਗੀ ਕਿਵੇਂ ਬਦਲ ਸਕਦਾ ਹੈ?" ਬਜ਼ੁਰਗ ਨੇ ਜਵਾਬ ਦਿੱਤਾ, "ਜਦੋਂ ਤੂੰ ਇਸ ਰਾਜ਼ ਨੂੰ ਸਮਝ ਲਏਂਗਾ ਤਾਂ ਰਾਹ ਤੇ ਮੰਜ਼ਿਲ ਆਪਣੇ ਆਪ ਤੇਰੇ ਸਾਹਮਣੇ ਹੋਣਗੇ, ਪਰ ਸਭ ਤੋਂ ਪਹਿਲਾਂ ਤੈਨੂੰ ਆਪਣੇ ਆਪ ਤੇ ਭਰੋਸਾ ਕਰਨਾ ਪਵੇਗਾ।" ਅਮਨ ਨੇ ਬਜ਼ੁਰਗ ਦਾ ਸ਼ੁਕਰੀਆ ਅਦਾ ਕੀਤਾ ਤੇ ਆਪਣੇ ਘਰ ਵੱਲ ਨੂੰ ਤੁਰ ਪਿਆ। ਉਸ ਰਾਤ ਉਹ ਗਹਿਰੀਆਂ ਸੋਚਾਂ ਵਿੱਚ ਡੁੱਬਿਆ ਰਿਹਾ। ਇੱਕ ਪਾਸੇ ਉਸ ਦਾ ਮਨ ਆਖ ਰਿਹਾ ਸੀ ਕਿ ਬਜ਼ੁਰਗ ਦੀਆਂ ਗੱਲਾਂ ਸਿਰਫ ਕਲਪਨਾਤਮਕ ਨੇ, ਪਰ ਦੂਜੇ ਪਾਸੇ ਉਹਦਾ ਦਿਲ ਹੌਲੀ-ਹੌਲੀ ਆਵਾਜ਼ ਦੇ ਰਿਹਾ ਸੀ ਕਿ ਸ਼ਾਇਦ ਉਸ ਬਜ਼ੁਰਗ ਕੋਲ ਵਾਕਿਆ ਹੀ ਕੋਈ ਅਜਿਹਾ ਰਾਜ਼ ਹੋਵੇ ਜਾਂ ਕੋਈ ਤਰੀਕਾ ਜੋ ਮੈਨੂੰ ਮੇਰੇ ਸੁਪਨਿਆਂ ਦੀ ਮੰਜ਼ਿਲ ਤੱਕ ਪਹੁੰਚਾ ਸਕੇ। ਸੋ ਅਗਲੀ ਸਵੇਰ ਸੂਰਜ ਚਮਕਣ ਤੋਂ ਪਹਿਲਾਂ ਹੀ ਉਹ ਜਾਗ ਪਿਆ ਤੇ ਸੂਰਜ ਚੜ੍ਹਦੇ ਹੀ ਬਾਜ਼ਾਰ ਵੱਲ ਰਵਾਨਾ ਹੋ ਗਿਆ।
ਉਹ ਉਸੇ ਦਰਖਤ ਦੇ ਵੱਲ ਵਧਿਆ ਜਿੱਥੇ ਬਜ਼ੁਰਗ ਹਰ ਰੋਜ਼ ਦੀ ਤਰ੍ਹਾਂ ਕਿਤਾਬ ਪੜ੍ਹ ਰਿਹਾ ਸੀ ਤੇ ਸ਼ਾਂਤ ਬੈਠਾ ਸੀ। ਅਮਨ ਦੇ ਕਰੀਬ ਆਉਂਦੇ ਹੀ ਬਜ਼ੁਰਗ ਨੇ ਸਿਰ ਉਠਾਇਆ ਤੇ ਮੁਸਕਰਾ ਕੇ ਆਖਿਆ, "ਸ਼ਾਬਾਸ਼ ਬੇਟੇ, ਵਾਅਦੇ ਤੇ ਕਾਇਮ ਰਹਿਣਾ ਕਾਮਯਾਬੀ ਦੀ ਪਹਿਲੀ ਸ਼ਰਤ ਹੁੰਦੀ ਹੈ।" ਅਮਨ ਦੀਆਂ ਅੱਖਾਂ ਵਿੱਚ ਉਮੀਦ ਸੀ, ਪਰ ਉਹ ਥੋੜ੍ਹਾ ਬੇਚੈਨ ਵੀ ਸੀ। ਉਹ ਬਜ਼ੁਰਗ ਦੇ ਸਾਹਮਣੇ ਬੈਠ ਗਿਆ ਤੇ ਕਹਿਣ ਲੱਗਾ, "ਮੈਂ ਹਾਜ਼ਰ ਹਾਂ ਬਾਬਾ, ਹੁਣ ਮੈਨੂੰ ਦੱਸੋ ਕਿ ਉਹ ਰਾਜ਼ ਕੀ ਹੈ ਜੋ ਮੇਰੀ ਜ਼ਿੰਦਗੀ ਬਦਲ ਸਕਦਾ?" ਬਜ਼ੁਰਗ ਨੇ ਆਪਣੀ ਜੇਬ ਵਿੱਚ ਹੱਥ ਪਾਇਆ, ਇੱਕ ਛੋਟਾ ਜਿਹਾ ਪੱਥਰ ਕੱਢਿਆ ਤੇ ਅਮਨ ਨੂੰ ਦਿੰਦਿਆਂ ਆਖਿਆ, "ਇਹ ਕੋਈ ਆਮ ਪੱਥਰ ਨਹੀਂ ਹੈ। ਇਹ ਜਿਹਦੇ ਕੋਲ ਹੋਵੇ, ਉਹਦੇ ਲਈ ਹਮੇਸ਼ਾ ਖੁਸ਼ਹਾਲੀ ਲਿਆਉਂਦਾ ਹੈ ਤੇ ਉਹਦੇ ਲਈ ਮੌਕਿਆਂ ਦੇ ਦਰਵਾਜ਼ੇ ਖੋਲ੍ਹਦਾ ਹੈ। ਪਰ ਯਾਦ ਰੱਖੀਂ, ਇਹ ਪੱਥਰ ਸਿਰਫ ਤੈਨੂੰ ਰਾਹ ਦਿਖਾਏਗਾ। ਜਦੋਂ ਤੱਕ ਤੂੰ ਆਪਣੀ ਸਮਝ, ਦ੍ਰਿੜਤਾ ਤੇ ਸਬਰ ਨਾਲ ਕੰਮ ਨਹੀਂ ਲਵੇਂਗਾ, ਉਦੋਂ ਤੱਕ ਇਹ ਪੱਥਰ ਤਾਂ ਕੀ, ਕੋਈ ਚੀਜ਼ ਵੀ ਤੈਨੂੰ ਤੇਰੀ ਮੰਜ਼ਿਲ ਤੇ ਨਹੀਂ ਪਹੁੰਚਾ ਸਕੇਗੀ।" ਅਮਨ ਨੇ ਪੱਥਰ ਆਪਣੇ ਹੱਥ ਵਿੱਚ ਲਿਆ ਤੇ ਹੈਰਾਨੀ ਨਾਲ ਉਸ ਨੂੰ ਦੇਖਣ ਲੱਗਾ। ਫਿਰ ਹੌਲੀ-ਹੌਲੀ ਹਿਚਕਚਾਉਂਦੇ ਹੋਏ ਪੁੱਛਣ ਲੱਗਾ, "ਪਰ ਬਾਬਾ, ਇਹ ਤਾਂ ਸਿਰਫ ਇੱਕ ਪੱਥਰ ਹੈ। ਇਹ ਤਾਂ ਵੱਡੇ-ਵੱਡੇ ਪੱਥਰ ਮੈਂ ਹਰ ਰੋਜ਼ ਆਪਣੀ ਪਿੱਠ ਤੇ ਚੁੱਕਦਾ। ਇਹ ਮੇਰੀ ਜ਼ਿੰਦਗੀ ਨੂੰ ਕਿਵੇਂ ਬਦਲੇਗਾ?" ਬਜ਼ੁਰਗ ਨੇ ਨਰਮ ਮੁਸਕਾਨ ਨਾਲ ਕਿਹਾ, "ਮੇਰੇ ਤੇ ਭਰੋਸਾ ਰੱਖ, ਤੈਨੂੰ ਇਸ਼ਾਰੇ ਤੇ ਮੌਕੇ ਮਿਲਣਗੇ। ਤੂੰ ਬਸ ਉਹਨਾਂ ਦੀ ਭਾਲ ਵਿੱਚ ਰਹੀਂ।" ਅਮਨ ਨੂੰ ਅਜੇ ਵੀ ਯਕੀਨ ਨਹੀਂ ਸੀ ਆ ਰਿਹਾ, ਪਰ ਉਸਨੇ ਫੈਸਲਾ ਕੀਤਾ ਕਿ ਉਹ ਬਜ਼ੁਰਗ ਦੀਆਂ ਗੱਲਾਂ ਤੇ ਅਮਲ ਕਰੇਗਾ। ਉਹਨੇ ਪਹਿਲਾਂ ਬਾਜ਼ਾਰ ਵੱਲ ਤੱਕਿਆ, ਫਿਰ ਆਪਣੇ ਹੱਥ ਵਿੱਚ ਮੌਜੂਦ ਪੱਥਰ ਨੂੰ ਦੇਖਿਆ ਤੇ ਮਹਿਸੂਸ ਕੀਤਾ ਕਿ ਅੱਜ ਦਾ ਦਿਨ ਇੱਕ ਨਵੀਂ ਸ਼ੁਰੂਆਤ ਹੈ। ਉਸਨੇ ਬਜ਼ੁਰਗ ਨੂੰ ਅਲਵਿਦਾ ਕਿਹਾ ਤੇ ਉਸ ਦੇ ਸਿਆਣਪ ਨਾਲ ਭਰੇ ਲਿਆ ਅਲਫਾਜ਼ ਆਪਣੇ ਮਨ ਵਿੱਚ ਸੰਭਾਲ ਕੇ ਬਾਜ਼ਾਰ ਵੱਲ ਨੂੰ ਤੁਰ ਪਿਆ। ਬਾਜ਼ਾਰ ਵਿੱਚ ਉਸਨੇ ਕੁਝ ਵਪਾਰੀ ਆਪਸ ਵਿੱਚ ਗੱਲਾਂ ਕਰਦੇ ਦੇਖੇ। ਉਹ ਇੱਕ ਵੱਡੇ ਵਪਾਰੀਆਂ ਦੇ ਕਾਫਲੇ ਦੀ ਗੱਲ ਕਰ ਰਹੇ ਸੀ, ਜੋ ਕਿ ਸ਼ਾਮ ਨੂੰ ਰਵਾਨਾ ਹੋਣ ਦੀ ਤਿਆਰੀ ਕਰ ਰਿਹਾ ਸੀ। ਅਮਨ ਰੁਕ ਗਿਆ ਤੇ ਹੁਸ਼ਿਆਰੀ ਨਾਲ ਉਹਨਾਂ ਦੀ ਗੱਲਬਾਤ ਸੁਣਨ ਲੱਗਾ। ਉਸ ਨੂੰ ਪਤਾ ਲੱਗਾ ਕਿ ਉਹ ਕਾਫਲਾ ਇੱਕ ਮੁਸ਼ਕਿਲ ਸਫ਼ਰ ਦੇ ਲਈ ਹੁਨਰਮੰਦ ਤੇ ਤਾਕਤਵਰ ਮਜ਼ਦੂਰਾਂ ਦੀ ਭਾਲ ਵਿੱਚ ਹੈ। ਇੱਕ ਪਲ ਲਈ ਉਹ ਠਹਿਰਿਆ ਤੇ ਸੋਚਣ ਲੱਗਾ, ਕੀ ਇਹ ਪੱਥਰ ਮੇਰੇ ਲਈ ਇਹ ਇੱਕ ਮੌਕਾ ਲੈ ਕੇ ਆਇਆ ਹੈ? ਕੀ ਉਹ ਇਹੀ ਇਸ਼ਾਰਾ ਹੈ ਜਿਹਦੇ ਬਾਰੇ ਬਜ਼ੁਰਗ ਨੇ ਦੱਸਿਆ ਸੀ? ਚੰਦ ਪਲਾਂ ਦੀ ਸੋਚ ਦੇ ਬਾਅਦ ਅਮਨ ਕਾਫਲੇ ਦੇ ਮੁਖੀਏ ਵੱਲ ਵਧਿਆ। ਉਹ ਇੱਕ ਲੰਮੇ ਕੱਦ ਤੇ ਚੌੜੇ ਮੋਢਿਆਂ ਵਾਲਾ ਸ਼ਖਸ ਸੀ।
ਅਮਨ ਦੇ ਨੇੜੇ ਗਿਆ ਤੇ ਆਖਣ ਲੱਗਾ, "ਹਜ਼ੂਰ, ਮੈਂ ਇਸੇ ਬਾਜ਼ਾਰ ਵਿੱਚ ਮਜ਼ਦੂਰੀ ਕਰਦਾ ਤੇ ਮੈਂ ਬਹੁਤ ਮਿਹਨਤੀ ਹਾਂ। ਮੈਂ ਇੱਕ ਮੌਕੇ ਦੀ ਤਲਾਸ਼ ਵਿੱਚ ਹਾਂ। ਕੀ ਤੁਸੀਂ ਮੈਨੂੰ ਆਪਣੇ ਕਾਫਲੇ ਵਿੱਚ ਸ਼ਾਮਿਲ ਕਰ ਸਕਦੇ ਹੋ?" ਮੁਖੀਏ ਨੇ ਤਿੱਖੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ ਤੇ ਫਿਰ ਸਖਤ ਲਹਿਜੇ ਨਾਲ ਪੁੱਛਿਆ, "ਅਸੀਂ ਤੈਨੂੰ ਆਪਣੇ ਨਾਲ ਕਿਵੇਂ ਸ਼ਾਮਿਲ ਕਰ ਸਕਦੇ ਹਾਂ? ਤੂੰ ਇਮਾਨਦਾਰ ਹੈ ਜਾਂ ਕੋਈ ਚੋਰ, ਮਿਹਨਤੀ ਜਾਂ ਨਿਕੰਮਾ, ਸਾਨੂੰ ਇਹ ਸਭ ਕਿਵੇਂ ਪਤਾ ਲੱਗੇ?" ਅਮਨ ਨੇ ਜੇਬ ਵਿੱਚ ਪਏ ਪੱਥਰ ਤੇ ਹੱਥ ਰੱਖਿਆ ਤੇ ਦਲੇਰੀ ਨਾਲ ਆਖਣ ਲੱਗਾ, "ਮੈਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਹਾਂ ਤੇ ਮੈਨੂੰ ਯਕੀਨ ਹੈ ਕਿ ਤੁਸੀਂ ਮੈਨੂੰ ਇੱਕ ਮੌਕਾ ਜ਼ਰੂਰ ਦਿਓਗੇ।" ਮੁਖੀਆ ਕੁਝ ਪਲ ਲਈ ਚੁੱਪ ਰਿਹਾ ਤੇ ਫਿਰ ਹੌਲੀ-ਹੌਲੀ ਮੁਸਕਰਾਇਆ ਤੇ ਆਖਣ ਲੱਗਾ, "ਚੱਲ ਠੀਕ ਹੈ, ਮੈਂ ਤੈਨੂੰ ਇੱਕ ਮੌਕਾ ਦੇ ਰਿਹਾ, ਪਰ ਤੈਨੂੰ ਆਪਣੀ ਕਾਬਲੀਅਤ ਸਾਬਿਤ ਕਰਨੀ ਪਵੇਗੀ।" ਕਾਫਲੀਏ ਦੇ ਮੁਖੀਏ ਦੀ ਰਜ਼ਾ ਸੁਣ ਕੇ ਅਮਨ ਨੂੰ ਪੂਰਾ ਯਕੀਨ ਹੋ ਗਿਆ ਕਿ ਇਹ ਕੋਈ ਆਮ ਪੱਥਰ ਨਹੀਂ ਹੈ, ਸਗੋਂ ਇਹ ਉਹੀ ਚੀਜ਼ ਹੈ ਜੋ ਉਸ ਦੀ ਜ਼ਿੰਦਗੀ ਬਦਲਣ ਆਈ ਹੈ। ਸੋ ਇਹ ਪਹਿਲੀ ਵਾਰ ਸੀ ਜਦੋਂ ਉਹ ਆਪਣੇ ਇਲਾਕੇ ਤੋਂ ਬਾਹਰ ਨਿਕਲਿਆ, ਇਸ ਲਈ ਇਹ ਸਭ ਕੁਝ ਬਹੁਤ ਨਵਾਂ ਤੇ ਅਜੀਬ ਸੀ। ਰਾਹ ਵਿੱਚ ਜਿੱਥੇ ਵੀ ਕਾਫਲਾ ਰੁਕਦਾ, ਅਮਨ ਉੱਥੋਂ ਦੀ ਹਰ ਚੀਜ਼ ਨੂੰ ਧਿਆਨ ਨਾਲ ਦੇਖਦਾ, ਖਾਸ ਕਰਕੇ ਪੱਥਰਾਂ ਨੂੰ, ਤੇ ਉਹ ਇਹ ਸੋਚਦਾ ਕਿ ਮੇਰੀ ਜੇਬ ਵਿੱਚ ਜੋ ਪੱਥਰ ਹੈ, ਆਖਿਰ ਇਸ ਵਿੱਚ ਕਿਹੜੀ ਖਾਸ ਗੱਲ ਹੈ ਜੋ ਇਹਨਾਂ ਆਮ ਪੱਥਰਾਂ ਵਿੱਚ ਨਹੀਂ। ਉਸਨੇ ਕਈ ਦਿਨ ਸਖਤ ਮਿਹਨਤ ਵਿੱਚ ਗੁਜ਼ਾਰੇ, ਜਿਹਦੇ ਬਦਲੇ ਉਸ ਨੂੰ ਥੋੜ੍ਹੀ ਬਹੁਤ ਰਕਮ ਮਿਲੀ, ਪਰ ਬਹੁਤ ਸਾਰਾ ਤਜਰਬਾ ਵੀ ਮਿਲਿਆ। ਆਖਿਰਕਾਰ ਉਹਨਾਂ ਦਾ ਕਾਫਲਾ ਇੱਕ ਵੱਡੇ ਸ਼ਹਿਰ ਵਿੱਚ ਦਾਖਲ ਹੋਇਆ। ਉੱਥੇ ਬਹੁਤ ਸਾਰੇ ਵਪਾਰੀ ਇੱਕ ਜਗ੍ਹਾ ਇਕੱਠੇ ਹੋਏ ਸੀ। ਉਹ ਬਾਦਸ਼ਾਹ ਦੇ ਮਹਿਲ ਵਿੱਚ ਆਏ ਇੱਕ ਅਜੀਬ ਮਾਮਲੇ ਤੇ ਗੱਲਬਾਤ ਕਰ ਰਹੇ ਸੀ। ਇਹ ਮਾਮਲਾ ਅਜਿਹੇ ਰਾਜਮਈ ਖਜ਼ਾਨੇ ਬਾਰੇ ਸੀ ਜੋ ਕਿ ਉਸੇ ਸ਼ਹਿਰ ਦੇ ਕਿਸੇ ਕੋਨੇ ਵਿੱਚ ਦਫਨ ਸੀ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਉਹ ਖਜ਼ਾਨਾ ਅਸਲ ਵਿੱਚ ਕਿੱਥੇ ਹੈ। ਬਾਦਸ਼ਾਹ ਦੇ ਕੋਲ ਇੱਕ ਨਕਸ਼ਾ ਸੀ ਜੋ ਉਸ ਲੁਕੇ ਹੋਏ ਖਜ਼ਾਨੇ ਵੱਲ ਇਸ਼ਾਰਾ ਕਰਦਾ ਸੀ, ਪਰ ਨਕਸ਼ੇ ਤੇ ਦਿੱਤੀਆਂ ਨਿਸ਼ਾਨੀਆਂ ਹਰ ਕੋਈ ਸਮਝਣ ਤੋਂ ਅਣਜਾਣ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਅਮਨ ਨੇ ਆਪਣੇ ਜੇਬ ਵਿੱਚ ਪਏ ਪੱਥਰ ਤੇ ਹੱਥ ਰੱਖਿਆ ਤੇ ਆਪਣੇ ਆਪ ਨੂੰ ਕਹਿਣ ਲੱਗਾ, "ਇਹ ਮੌਕਾ ਤੇਰੇ ਸਾਹਮਣੇ ਹੈ, ਇਹ ਪੱਥਰ ਤੇਰੀ ਜ਼ਿੰਦਗੀ ਬਦਲਣ ਆਇਆ ਹੈ।" ਸੋ ਇਸ ਵੇਲੇ ਬਾਦਸ਼ਾਹ ਵੱਲੋਂ ਇੱਕ ਐਲਾਨ ਹੋਇਆ ਤੇ ਇੱਕ ਸ਼ਖਸ ਨੇ ਬਾਜ਼ਾਰ ਵਿੱਚ ਖੜ੍ਹ ਕੇ ਐਲਾਨ ਕੀਤਾ ਕਿ ਜਿਹੜਾ ਵੀ ਇਸ ਨਕਸ਼ੇ ਦੇ ਰਾਜ਼ ਨੂੰ ਸਮਝਣ ਵਿੱਚ ਕਾਮਯਾਬ ਹੋਵੇਗਾ, ਉਸ ਨੂੰ ਭਾਰੀ ਇਨਾਮ ਮਿਲੇਗਾ। ਇਹ ਖਬਰ ਅੱਗ ਵਾਂਗੂ ਪੂਰੇ ਸ਼ਹਿਰ ਵਿੱਚ ਫੈਲ ਗਈ। ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਕੋਈ ਵੀ ਇਸ ਮਸਲੇ ਨੂੰ ਹੱਲ ਕਰਨ ਵਿੱਚ ਕਾਮਯਾਬ ਨਾ ਹੋਇਆ।
ਅਮਨ ਨੇ ਵੀ ਆਪਣੀ ਕਿਸਮਤ ਅਜ਼ਮਾਉਣ ਦਾ ਫੈਸਲਾ ਕੀਤਾ ਤੇ ਮਹਿਲ ਵੱਲ ਨੂੰ ਤੁਰ ਪਿਆ। ਜਦੋਂ ਉਹ ਮਹਿਲ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਉਹ ਇੱਕ ਪਲ ਲਈ ਤਾਂ ਘਬਰਾ ਗਿਆ, ਪਰ ਫਿਰ ਉਸਨੇ ਹਿੰਮਤ ਕੀਤੀ ਤੇ ਅੱਗੇ ਵਧਣ ਲੱਗਾ। ਪਹਿਰੇਦਾਰ ਨੇ ਉਸਦੀ ਹਾਲਤ ਦੇਖੀ। ਫਟੇ ਪੁਰਾਣੇ ਕੱਪੜੇ ਵੇਖ ਕੇ ਉਹ ਆਖਣ ਲੱਗਾ, "ਓਏ ਰੁਕ, ਕਿੱਧਰ ਨੂੰ ਬੇਸੁੱਧ ਹੋ ਕੇ ਤੁਰਿਆ ਜਾ ਰਿਹਾ ਹੈ?" ਅਮਨ ਨੇ ਜਵਾਬ ਦਿੱਤਾ ਕਿ ਮੈਂ ਨਕਸ਼ੇ ਦੇ ਰਾਜ਼ ਨੂੰ ਹੱਲ ਕਰਨ ਵਿੱਚ ਮਦਦ ਕਰਨਾ ਚਾਹੁੰਦਾ। ਸਿਪਾਹੀਆਂ ਵਿੱਚੋਂ ਇੱਕ ਨੇ ਉਸ ਨੂੰ ਸਿਰ ਤੋਂ ਪੈਰ ਤੱਕ ਦੇਖਿਆ, ਫਿਰ ਆਖਣ ਲੱਗਾ, "ਤੇਰਾ ਹੁਲੀਆ ਤਾਂ ਕਿਸੇ ਮਜ਼ਦੂਰ ਵਾਂਗੂ ਲੱਗਦਾ ਹੈ। ਜਦੋਂ ਵੱਡੇ-ਵੱਡੇ ਵਿਦਵਾਨ ਵੀ ਇਸ ਨਕਸ਼ੇ ਨੂੰ ਨਹੀਂ ਸਮਝ ਸਕੇ ਤਾਂ ਤੂੰ ਕਿਵੇਂ ਕਾਮਯਾਬ ਹੋ ਸਕਦਾ ਹੈ?" ਅਮਨ ਨੇ ਦੁਬਾਰਾ ਆਪਣੀ ਜੇਬ ਵਿੱਚ ਪਏ ਪੱਥਰ ਤੇ ਹੱਥ ਰੱਖਿਆ ਤੇ ਦਲੇਰੀ ਨਾਲ ਕਹਿਣ ਲੱਗਾ, "ਕਈ ਵਾਰ ਸਮੱਸਿਆ ਦਾ ਹੱਲ ਉੱਥੋਂ ਮਿਲਦਾ ਹੈ ਜਿੱਥੇ ਕੋਈ ਵੀ ਉਮੀਦ ਨਹੀਂ ਹੁੰਦੀ। ਮੈਨੂੰ ਇੱਕ ਮੌਕਾ ਤਾਂ ਦਿਓ, ਮੈਂ ਵਾਅਦਾ ਕਰਦਾ ਕਿ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ।" ਸੋ ਸਿਪਾਹੀਆਂ ਨੇ ਆਪਸ ਵਿੱਚ ਸਲਾਹ ਕੀਤੀ ਤੇ ਕੁਝ ਸਮੇਂ ਬਾਅਦ ਉਹਨਾਂ ਨੇ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ। ਜਦੋਂ ਅਮਨ ਮਹਿਲ ਦੇ ਅੰਦਰ ਦਾਖਲ ਹੋਇਆ, ਉਸਨੇ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਹੋਰ ਹੀ ਦੁਨੀਆ ਵਿੱਚ ਆ ਗਿਆ ਹੋਵੇ। ਮਹਿਲ ਦਾ ਵੱਡਾ ਹਾਲ, ਸ਼ਾਨ ਸ਼ੌਕਤ, ਹਰ ਪਾਸੇ ਚਮਕ ਚੌਂਦ ਤੇ ਸ਼ਾਨਦਾਰ ਸਜਾਵਟ। ਬਾਦਸ਼ਾਹ ਆਪਣੇ ਤਖਤ ਤੇ ਬੈਠਾ ਤੇ ਉਹ ਆਪਣੇ ਆਲੇ ਦੁਆਲੇ ਵੱਡੇ ਵੱਡੇ ਵਿਦਵਾਨ ਮੌਜੂਦ ਸਨ, ਜਿਨ੍ਹਾਂ ਦੇ ਚਿਹਰਿਆਂ ਤੇ ਮਾਯੂਸੀ ਦੇ ਨਿਸ਼ਾਨ ਸਾਫ਼ ਦੇਖਣ ਨੂੰ ਮਿਲ ਰਹੇ ਸੀ। ਅਮਨ ਨੇ ਬਾਦਸ਼ਾਹ ਦੇ ਸਾਹਮਣੇ ਸਿਰ ਝੁਕਾਇਆ ਤੇ ਆਦਰ ਭਰੀ ਆਵਾਜ਼ ਵਿੱਚ ਕਿਹਾ, "ਹਜ਼ੂਰ, ਮੈਂ ਨਕਸ਼ੇ ਦੇ ਰਾਜ਼ ਬਾਰੇ ਸੁਣਿਆ ਹੈ ਤੇ ਮੈਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦਾ।" ਬਾਦਸ਼ਾਹ ਨੇ ਸ਼ੱਕ ਭਰੀ ਨਜ਼ਰ ਵਿੱਚ ਉਸ ਨੂੰ ਘੂਰਿਆ, ਫਿਰ ਆਪਣੇ ਵਿਦਵਾਨਾਂ ਵੱਲ ਵੇਖ ਕੇ ਹੱਸਦਾ ਹੋਇਆ ਆਖਣ ਲੱਗਾ, "ਬਹੁਤ ਵਧੀਆ, ਹੁਣ ਸਾਡੇ ਇੰਨੇ ਬੁਰੇ ਦਿਨ ਆ ਗਏ ਨੇ ਕਿ ਲੋਕ ਸਾਡੇ ਨਾਲ ਮਜ਼ਾਕ ਕਰ ਰਹੇ ਨੇ। ਪਰ ਚਲੋ, ਜਦੋਂ ਤੂੰ ਹਿੰਮਤ ਕੀਤੀ ਹੈ ਤਾਂ ਮੈਂ ਤੈਨੂੰ ਇੱਕ ਮੌਕਾ ਦੇ ਰਿਹਾ, ਪਰ ਯਾਦ ਰੱਖੀਂ, ਜੇਕਰ ਤੂੰ ਅਸਫਲ ਰਿਹਾ ਤਾਂ ਇਹ ਮਜ਼ਾਕ ਦੀ ਸਜ਼ਾ ਤੈਨੂੰ ਭੁਗਤਣੀ ਪਵੇਗੀ। ਹੁਣ ਉਹ ਪੂਰਾ ਨਕਸ਼ਾ ਅਮਨ ਦੇ ਸਾਹਮਣੇ ਰੱਖ ਦਿੱਤਾ ਗਿਆ। ਉਹ ਅਜੀਬੋ-ਗਰੀਬ ਨਿਸ਼ਾਨੀਆਂ ਤੇ ਉਲਝੀਆਂ ਹੋਈਆਂ ਲਕੀਰਾਂ ਨਾਲ ਭਰਿਆ ਹੋਇਆ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਇਸ ਨਕਸ਼ੇ ਦਾ ਕੋਈ ਸਿਰਾ ਹੀ ਨਹੀਂ। ਅਮਨ ਨੇ ਗਹਿਰੀ ਨਿਗਾਹ ਦੇ ਨਾਲ ਨਕਸ਼ੇ ਦਾ ਨਿਰੀਖਣ ਕੀਤਾ। ਫਿਰ ਉਸ ਨੂੰ ਬਜ਼ੁਰਗ ਦੀ ਉਹ ਨਸੀਹਤ ਯਾਦ ਆਈ ਕਿ ਆਪਣੇ ਆਲੇ-ਦੁਆਲੇ ਧਿਆਨ ਦਿਓ, ਜਾਂਚ ਪਰਖ ਕਰੋ ਤੇ ਸਬਰ ਦਾ ਪੱਲਾ ਕਦੇ ਨਾ ਛੱਡੋ। ਅਮਨ ਨੇ ਮਹਿਸੂਸ ਕੀਤਾ ਕਿ ਨਕਸ਼ੇ ਦੀਆਂ ਇਹ ਨਿਸ਼ਾਨੀਆਂ ਹੂਬਹੂ ਉਹਨਾਂ ਨਿਸ਼ਾਨੀਆਂ ਵਾਂਗ ਨੇ ਜੋ ਉਸਨੇ ਆਪਣੀ ਯਾਤਰਾ ਦੇ ਦੌਰਾਨ ਕੁਝ ਪੱਥਰਾਂ ਤੇ ਦੇਖੀਆਂ ਸੀ।
ਉਸਨੇ ਉਹਨਾਂ ਨਿਸ਼ਾਨੀਆਂ ਤੇ ਸ਼ਹਿਰ ਦੀਆਂ ਮਸ਼ਹੂਰ ਇਮਾਰਤਾਂ ਦੇ ਦਰਮਿਆਨ ਕੋਈ ਸਬੰਧ ਸਮਝਣ ਦੀ ਕੋਸ਼ਿਸ਼ ਕੀਤੀ। ਹੁਣ ਉਸਨੇ ਬਜ਼ੁਰਗ ਦੁਆਰਾ ਦਿੱਤੇ ਗਏ ਪੱਥਰ ਨੂੰ ਆਪਣੇ ਹੱਥ ਵਿੱਚ ਫੜਿਆ, ਅੱਖਾਂ ਬੰਦ ਕੀਤੀਆਂ ਤੇ ਉਹਨਾਂ ਚਟਾਨਾਂ ਤੇ ਬਣੇ ਨਕਸ਼ਿਆਂ ਬਾਰੇ ਸੋਚਣ ਲੱਗ ਪਿਆ। ਉਸਨੇ ਹੌਲੀ-ਹੌਲੀ ਨਕਸ਼ੇ ਦੀਆਂ ਉਲਝੀਆਂ ਲਕੀਰਾਂ ਨੂੰ ਠੀਕ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਸਮੇਂ ਬਾਅਦ ਤਸਵੀਰ ਹੌਲੀ-ਹੌਲੀ ਸਾਫ਼ ਹੋਣ ਲੱਗੀ। ਚੰਦ ਪਲਾਂ ਦੀ ਕੋਸ਼ਿਸ਼ ਦੇ ਬਾਅਦ ਅਮਨ ਨੇ ਭਰੋਸੇ ਨਾਲ ਆਪਣਾ ਸਿਰ ਚੁੱਕਿਆ ਤੇ ਆਖਿਆ, "ਬਾਦਸ਼ਾਹ ਸਲਾਮਤ, ਇਹ ਖਜ਼ਾਨਾ ਬਾਜ਼ਾਰ ਦੇ ਨੇੜੇ ਇੱਕ ਪੁਰਾਣੇ ਫੁਹਾਰੇ ਦੇ ਹੇਠਾਂ ਦਫਨ ਹੈ।" ਦਰਬਾਰ ਵਿੱਚ ਇੱਕ ਪਲ ਖਾਮੋਸ਼ੀ ਜਿਹੀ ਛਾ ਗਈ। ਕੋਈ ਵੀ ਕੁਝ ਨਾ ਕਹਿ ਸਕਿਆ। ਬਾਦਸ਼ਾਹ ਨੇ ਤੁਰੰਤ ਆਪਣੇ ਸਿਪਾਹੀਆਂ ਤੇ ਸਲਾਹਕਾਰਾਂ ਦੀ ਟੋਲੀ ਭੇਜੀ ਤਾਂ ਜੋ ਅਮਨ ਦੀ ਗੱਲ ਦੀ ਤਸਦੀਕ ਕੀਤੀ ਜਾ ਸਕੇ। ਜਦੋਂ ਬਾਦਸ਼ਾਹ ਦੇ ਮੁਲਾਜ਼ਮਾਂ ਨੇ ਅਮਨ ਦੁਆਰਾ ਦੱਸੀ ਗਈ ਥਾਂ ਤੇ ਖੁਦਾਈ ਕੀਤੀ, ਤਾਂ ਉੱਥੇ ਅਸਲ ਵਿੱਚ ਖਜ਼ਾਨਾ ਮੌਜੂਦ ਸੀ। ਕੁਝ ਹੀ ਸਮੇਂ ਬਾਅਦ ਉਹ ਟੋਲੀ ਵਾਪਿਸ ਆਈ ਤੇ ਸਿਪਾਹੀ ਸੋਨੇ ਤੇ ਕੀਮਤੀ ਜਵਾਹਰਾਤ ਨਾਲ ਭਰੇ ਸੰਦੂਕ ਲੈ ਕੇ ਮਹਿਲ ਵਿੱਚ ਦਾਖਲ ਹੋਏ। ਅਮਨ ਨੇ ਇਹ ਮੰਜ਼ਰ ਦੇਖਿਆ ਤਾਂ ਉਸਨੇ ਆਪਣਾ ਵੱਡਾ ਪੱਥਰ ਕੱਢਿਆ ਤੇ ਉਸ ਨੂੰ ਚੁੰਮਿਆ ਤੇ ਦੁਬਾਰਾ ਆਪਣੀ ਜੇਬ ਵਿੱਚ ਰੱਖ ਲਿਆ। ਬਾਦਸ਼ਾਹ ਆਪਣੇ ਤਖਤ ਤੋਂ ਉੱਠਿਆ ਤੇ ਖੁਸ਼ੀ ਨਾਲ ਮੁਸਕਰਾਉਂਦਾ ਹੋਇਆ ਅਮਨ ਦੇ ਨੇੜੇ ਆਇਆ ਤੇ ਕਹਿਣ ਲੱਗਾ, "ਤੂੰ ਤਾਂ ਮੈਨੂੰ ਹੈਰਾਨ ਕਰ ਦਿੱਤਾ, ਨੌਜਵਾਨਾ। ਮੈਨੂੰ ਦੱਸ, ਤੂੰ ਇਹ ਗੁੰਝਲਦਾਰ ਪਹੇਲੀ ਕਿਵੇਂ ਸੁਲਝਾਈ, ਜੋ ਕਿ ਹੋਰਾਂ ਦੇ ਲਈ ਨਾਮੁਮਕਿਨ ਸੀ?" ਅਮਨ ਨੇ ਭਰੋਸੇ ਨਾਲ ਮੁਸਕਰਾ ਕੇ ਜਵਾਬ ਦਿੱਤਾ, "ਬਾਦਸ਼ਾਹ ਸਲਾਮਤ, ਕਈ ਵਾਰੀ ਸਾਨੂੰ ਚੀਜ਼ਾਂ ਨੂੰ ਇੱਕ ਵੱਖਰੇ ਨਜ਼ਰੀਏ ਨਾਲ ਦੇਖਣ ਦੀ ਲੋੜ ਹੁੰਦੀ ਹੈ ਤੇ ਉਹਨਾਂ ਨੂੰ ਉਹਨਾਂ ਤਜਰਬਿਆਂ ਨਾਲ ਜੋੜਨਾ ਪੈਂਦਾ ਹੈ ਜੋ ਅਸੀਂ ਆਪਣੀ ਜ਼ਿੰਦਗੀ ਤੋਂ ਸਿੱਖਦੇ ਹਾਂ।" ਬਾਦਸ਼ਾਹ ਨੇ ਖੁਸ਼ ਹੋ ਕੇ ਐਲਾਨ ਕੀਤਾ ਕਿ ਅਮਨ ਨੂੰ ਖਜ਼ਾਨੇ ਦਾ ਇੱਕ ਵੱਡਾ ਹਿੱਸਾ ਇਨਾਮ ਵਜੋਂ ਦਿੱਤਾ ਜਾਵੇ ਤੇ ਨਾਲ ਹੀ ਉਸ ਨੂੰ ਮਹਿਲ ਵਿੱਚ ਸਲਾਹਕਾਰ ਦਾ ਦਰਜਾ ਵੀ ਮਿਲਿਆ। ਇਹ ਪਲ ਅਮਨ ਦੇ ਲਈ ਇੱਕ ਸੁਪਨੇ ਤੋਂ ਘੱਟ ਨਹੀਂ ਸੀ। ਉਹ ਮਹਿਲ ਦੀਆਂ ਸ਼ਾਨਦਾਰ ਰਾਹਦਾਰੀਆਂ ਵਿੱਚ ਆਪਣੀ ਥਾਂ ਬਣਾ ਚੁੱਕਿਆ ਸੀ। ਇਹ ਖਬਰ ਪੂਰੇ ਸ਼ਹਿਰ ਵਿੱਚ ਅੱਗ ਵਾਂਗ ਫੈਲ ਗਈ ਤੇ ਹਰ ਜ਼ੁਬਾਨ ਉੱਪਰ ਅਮਨ ਦੇ ਚਰਚੇ ਹੋਣ ਲੱਗੇ। ਇੱਕ ਦਿਨ ਅਮਨ ਮਹਿਲ ਦੇ ਚੁਬਾਰੇ ਤੇ ਖੜਾ ਹੋ ਕੇ ਉਸ ਸ਼ਹਿਰ ਵੱਲ ਦੇਖ ਰਿਹਾ ਸੀ ਜੋ ਹੁਣ ਉਸ ਦੇ ਹਿੱਸੇ ਵਿੱਚ ਆ ਗਿਆ ਸੀ। ਹਰ ਪਾਸੇ ਰੌਣਕ ਸੀ। ਇਹ ਨਜ਼ਾਰੇ ਦੇਖ ਕੇ ਉਹ ਆਪਣੀ ਗੁਜ਼ਰੀ ਹੋਈ ਜ਼ਿੰਦਗੀ ਨੂੰ ਯਾਦ ਕਰਨ ਲੱਗਾ ਤੇ ਆਪਣੇ ਆਪ ਨੂੰ ਕਹਿਣ ਲੱਗਾ ਕਿ ਜੋ ਕੁਝ ਵੀ ਮੈਂ ਹਾਸਲ ਕੀਤਾ, ਉਹ ਸਿਰਫ ਮੇਰੀ ਕਾਮਯਾਬੀ ਨਹੀਂ, ਸਗੋਂ ਉਸ ਸੱਚੇ ਰੱਬ ਤੇ ਉਸ ਬਜ਼ੁਰਗ ਦੀ ਮਿਹਰਬਾਨੀ ਹੈ ਜਿਸ ਨੇ ਮੈਨੂੰ ਇਹ ਕਰਾਮਾਤੀ ਪੱਥਰ ਦਿੱਤਾ। ਹੁਣ ਉਸ ਨੂੰ ਆਪਣੇ ਪੁਰਾਣੇ ਸ਼ਹਿਰ ਤੇ ਬਾਜ਼ਾਰ ਦੀ ਯਾਦ ਆਉਣ ਲੱਗੀ। ਉਸ ਨੇ ਫੈਸਲਾ ਕੀਤਾ ਕਿ ਉਹ ਵਾਪਸ ਜਾਵੇਗਾ ਤੇ ਬਜ਼ੁਰਗ ਨਾਲ ਮੁਲਾਕਾਤ ਕਰੇਗਾ। ਜਦੋਂ ਉਹ ਆਪਣੇ ਸ਼ਹਿਰ ਪਹੁੰਚਿਆ ਤਾਂ ਉਸੇ ਦਰਖਤ ਵੱਲ ਵਧਿਆ ਜਿੱਥੇ ਬਜ਼ੁਰਗ ਅਜੇ ਵੀ ਕੋਈ ਕਿਤਾਬ ਪੜ੍ਹ ਰਿਹਾ ਸੀ। ਅਮਨ ਨੇ ਬਜ਼ੁਰਗ ਨੂੰ ਪੂਰੀ ਕਹਾਣੀ ਦੱਸੀ।
ਕਿ ਕਿਵੇਂ ਤੇ ਕਿੱਥੇ ਉਸ ਪੱਥਰ ਨੇ ਉਸਦੀ ਕਿਸਮਤ ਬਦਲ ਦਿੱਤੀ। ਫਿਰ ਉਸਨੇ ਹੈਰਾਨੀ ਨਾਲ ਪੁੱਛਿਆ, "ਬਾਬਾ, ਮੈਨੂੰ ਇਹ ਦੱਸੋ, ਇਹ ਪੱਥਰ ਤੁਹਾਨੂੰ ਕਿੱਥੋਂ ਮਿਲਿਆ ਤੇ ਇਹ ਹੋਰ ਕੀ ਕਰਾਮਾਤ ਕਰ ਸਕਦਾ ਹੈ?" ਬਜ਼ੁਰਗ ਨੇ ਬੜੇ ਸਕੂਨ ਨਾਲ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਬੇਟਾ, ਜੇ ਤੂੰ ਅਸਲ ਜਾਂ ਸੱਚ ਜਾਣਨਾ ਚਾਹੁੰਦਾ ਹੈ ਤਾਂ ਇਹ ਪੱਥਰ ਵੀ ਬਾਕੀ ਸਾਰੇ ਪੱਥਰਾਂ ਵਾਂਗ ਇੱਕ ਆਮ ਪੱਥਰ ਹੀ ਹੈ। ਮੈਂ ਇਹ ਸਿਰਫ ਤੈਨੂੰ ਇੱਕ ਨਿਸ਼ਾਨੀ ਵਜੋਂ ਦਿੱਤਾ ਸੀ। ਕਈ ਵਾਰੀ ਇਨਸਾਨ ਦੇ ਅੰਦਰ ਲੁਕੀਆਂ ਖੂਬੀਆਂ ਨੂੰ ਜਗਾਉਣ ਦੇ ਲਈ ਸਿਰਫ ਇੱਕ ਸਹਾਰੇ ਦੀ ਲੋੜ ਹੁੰਦੀ ਹੈ। ਮੈਂ ਵੀ ਉਹੀ ਕੀਤਾ। ਤੈਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਾਲਾ ਇਹ ਪੱਥਰ ਨਹੀਂ ਹੈ, ਸਗੋਂ ਤੇਰਾ ਸੱਚਾ ਰੱਬ ਤੇ ਤੇਰੀ ਆਪਣੀ ਮਿਹਨਤ ਹੈ।" ਅਮਨ ਇਹ ਸੁਣ ਕੇ ਹੈਰਾਨ ਰਹਿ ਗਿਆ। ਉਸ ਨੂੰ ਹਲਕਾ ਜਿਹਾ ਦੁੱਖ ਵੀ ਹੋਇਆ, ਪਰ ਫਿਰ ਤੁਰੰਤ ਇਹ ਅਹਿਸਾਸ ਹੋਇਆ ਕਿ ਬਜ਼ੁਰਗ ਦੀ ਇਸ ਗੱਲ ਵਿੱਚ ਬਹੁਤ ਵੱਡਾ ਗਿਆਨ ਹੈ, ਜਿਸ ਨੂੰ ਉਹ ਪਹਿਲਾਂ ਸਮਝ ਨਹੀਂ ਸਕਿਆ। ਉਸਨੇ ਬਜ਼ੁਰਗ ਨੂੰ ਸਲਾਮ ਕੀਤਾ ਤੇ ਸ਼ੁਕਰੀਆ ਅਦਾ ਕੀਤਾ ਤੇ ਮਹਿਲ ਵਿੱਚ ਵਾਪਸ ਲੌਟ ਗਿਆ। ਦੋਸਤੋ, ਕਿਸਮਤ ਆਖਿਰ ਕੀ ਹੁੰਦੀ ਹੈ? ਕਿਸੇ ਨੇ ਬਿਲਕੁਲ ਠੀਕ ਆਖਿਆ ਕਿ ਕਿਸਮਤ ਤਾਂ ਉਹੀ ਹੈ ਜਦੋਂ ਰੱਬ ਸਾਨੂੰ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਦਾ ਮੌਕਾ ਦਿੰਦਾ ਹੈ ਤੇ ਅਸੀਂ ਉਸ ਮੌਕੇ ਨੂੰ ਲੈਣ ਲਈ ਆਪਣੇ ਆਪ ਨੂੰ ਤਿਆਰ ਰੱਖਦੇ ਹਾਂ। ਕਿਸਮਤ ਕਿਸੇ ਚਮਤਕਾਰ ਨਾਲ ਨਹੀਂ, ਬਲਕਿ ਸਹੀ ਮੌਕੇ ਤੇ ਸਹੀ ਫੈਸਲਾ ਲੈਣ ਨਾਲ ਬਦਲਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਕਿਸੇ ਜਾਦੂਈ ਚੀਜ਼ ਜਾਂ ਕਿਸੇ ਵਿਅਕਤੀ ਦੀ ਮਦਦ ਸਾਡੇ ਹਾਲਾਤ ਬਦਲ ਸਕਦੀ ਹੈ, ਪਰ ਅਸਲ ਵਿੱਚ ਉਹ ਸਾਨੂੰ ਸਿਰਫ ਇੱਕ ਦਿਸ਼ਾ ਦਿਖਾਉਂਦੇ ਨੇ, ਰਾਹ ਸਾਨੂੰ ਆਪਣੇ ਆਪ ਹੀ ਬਣਾਉਣਾ ਪੈਂਦਾ ਹੈ। ਅਮਨ ਨੂੰ ਬਜ਼ੁਰਗ ਨੇ ਜੋ ਪੱਥਰ ਦਿੱਤਾ, ਉਹ ਕੋਈ ਕਰਾਮਾਤੀ ਪੱਥਰ ਨਹੀਂ ਸੀ, ਪਰ ਉਹ ਪੱਥਰ ਅਮਨ ਦੇ ਅੰਦਰ ਇੱਕ ਨਵਾਂ ਭਰੋਸਾ ਜਗਾਉਣ ਲਈ ਕਾਫੀ ਸੀ। ਅਸੀਂ ਅਕਸਰ ਆਪਣੇ ਹਾਲਾਤਾਂ ਨੂੰ ਕੋਸਦੇ ਹਾਂ, ਪਰ ਹਕੀਕਤ ਇਹ ਹੈ ਕਿ ਜੋ ਵੀ ਅਸੀਂ ਹਾਸਲ ਕਰ ਸਕਦੇ ਹਾਂ, ਉਹ ਸਾਡੀ ਸੋਚ, ਮਿਹਨਤ ਤੇ ਸਬਰ ਉੱਤੇ ਨਿਰਭਰ ਕਰਦਾ ਹੈ। ਜੇਕਰ ਅਸੀਂ ਕਿਸੇ ਵੀ ਚੀਜ਼ ਨੂੰ ਪੂਰੇ ਯਕੀਨ ਤੇ ਪੂਰੇ ਹੌਸਲੇ ਨਾਲ ਹਾਸਿਲ ਕਰਨਾ ਚਾਹੀਏ, ਤਾਂ ਰੱਬ ਵੀ ਸਾਡੇ ਲਈ ਰਾਹ ਖੋਲ੍ਹ ਦਿੰਦਾ ਹੈ। ਪਰ ਇਹ ਯਕੀਨ, ਇਹ ਭਰੋਸਾ ਤੇ ਸਾਡੀ ਅੰਦਰੂਨੀ ਤਾਕਤ ਹੋਣੀ ਚਾਹੀਦੀ ਹੈ। ਇਸੇ ਕਰਕੇ ਕਿਸਮਤ ਦੀ ਉਡੀਕ ਨਾ ਕਰੋ, ਆਪਣੀ ਸੋਚ ਬਦਲੋ, ਮੌਕਿਆਂ ਨੂੰ ਪਛਾਣੋ ਤੇ ਹਮੇਸ਼ਾ ਹਿੰਮਤ ਨਾਲ ਅੱਗੇ ਵਧੋ। ਸੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਹਾਨੂੰ ਜ਼ਿੰਦਗੀ ਭਰ ਯਾਦ ਰਹੇਗੀ। ਦੋਸਤੋ, ਅਗਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਕਹਾਣੀ ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਨੂੰ ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਹੋਰ ਵਧੀਆ ਕੰਟੈਂਟ ਬਣਾਉਣ ਲਈ ਮੋਟੀਵੇਟ ਕਰਦਾ ਹੈ। ਧੰਨਵਾਦ।